ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਹੁਣ ਆਪਾਂ ਫ੍ਰੀ ਹੋ ਗਏ। ਅੱਜ ਜਸਪ੍ਰੀਤ ਦਾ ਪੇਪਰ ਤੇ ਉਹ ਵੀ ਚਲੀ ਗਈ। ਮੈਂ ਝਾੜੂ ਪੋਚਾ ਲਾ ਕੇ ਨਹਾ ਲਈ, ਹੁਣ ਆਪਾਂ ਰੈਡੀ ਹਾਂ। ਇਸ ਤੋਂ ਬਾਅਦ ਮੈਂ ਦੁਪੱਟੇ ਡਾਈ ਕਰਨ ਦੇਣ ਜਾਣੇ ਨੇ ਤੇ ਨਾਲੇ ਆਪਾਂ ਪਾਰਸਲ ਕੱਢਦੇ ਹਾਂ। ਕੁਛ ਕੁ ਸੂਟ ਜਿਹੜੇ ਸਟਿਚਿੰਗ ਲਈ ਦੇਣੇ ਨੇ, ਉਹਨਾਂ ਨੂੰ ਆਪਾਂ ਪਾਣੀ ਵਿੱਚ ਦੀ ਡੋਬਦੇ ਹਾਂ। ਪਤਾ ਕੀ ਹੈ, ਜਦੋਂ ਆਪਾਂ ਐਂ ਦੇ ਦਿੰਦੇ ਨਾ, ਉਹ ਬਾਅਦ ਦੇ ਵਿੱਚ ਜਦੋਂ ਸਿਲਾਈ ਕਰਕੇ ਧੋਂਦਾ ਕੋਈ ਵੀ, ਚਾਹੇ ਕਸਟਮਰ ਹੈ ਚਾਹੇ ਆਪ ਆ, ਉਹ ਉੱਪਰ ਚੜ੍ਹ ਜਾਂਦੇ ਨੇ, ਫਿਰ ਔਖਾ ਹੋ ਜਾਂਦਾ, ਉੱਚੇ ਹੋ ਜਾਂਦੇ ਨੇ। ਕਈ ਵਾਰ ਲਾਈਨਿੰਗ ਧੋਤੀ ਹੁੰਦੀ ਹੈ, ਉਹ ਉੱਥੇ ਲਾਈਨਿੰਗ ਹੁੰਦੀ ਹੈ ਜਿਹੜੀ, ਉਹ ਤਾਂ ਟੇਲਰ ਪਾਣੀ ਵਿੱਚ ਦੀ ਕੱਢ ਕੇ ਲਾਉਂਦਾ, ਲਾਈਨਿੰਗ ਹੈ ਜਿਹੜੀ ਉੱਥੇ ਖੜ੍ਹੀ ਰਹਿ ਜਾਂਦੀ ਹੈ। ਜਿਹੜਾ ਉੱਪਰੋਂ ਸੂਟ ਦਾ ਕੱਪੜਾ ਹੁੰਦਾ ਜੀ, ਉਹ ਉੱਪਰ ਚੜ੍ਹ ਜਾਂਦਾ, ਲਾਈਨਿੰਗ ਦੇ ਸੇਮ ਬਰਾਬਰ 'ਚ ਹੀ ਆ ਜਾਂਦਾ ਉਹ। ਤੇ ਚਲੋ ਜੀ, ਹੁਣ ਮੈਂ ਉਹ ਸੂਟ ਕੱਢਦੀ ਹਾਂ ਤੇ ਉਸ ਤੋਂ ਬਾਅਦ ਆਪਾਂ ਉਹਨਾਂ ਨੂੰ ਧੋਵਾਂਗੇ, ਪਾਣੀ 'ਚ ਡੋਬਾਂਗੇ। ਤੇ ਮੈਥੋਂ ਕੱਲ੍ਹ ਕੋਈ ਵੀ ਵੀਡੀਓ ਨਹੀਂ ਪਈ, 2 ਦਿਨ ਹੋ ਗਏ ਨਾ ਸੂਟਾਂ ਦੀ ਪਈ ਹੈ। ਪਤਾ ਨਹੀਂ ਕਿਉਂ ਸਰੀਰ ਹੀ ਥੱਕਿਆ ਪਿਆ ਤੇ ਕੀ ਕਰੀਏ, ਥੋੜ੍ਹਾ ਜੀਅ ਨਹੀਂ ਕਰਦਾ, ਉੱਧਰ ਕੰਮ ਕਰਦੇ ਹੀ ਥੱਕ ਜਾਂਦੇ ਹਾਂ। ਤੇ ਮੈਂ ਨਾ ਦੇਖ ਕੇ ਫੋਨ ਕੱਢਦੀ ਹਾਂ ਕਿਹੜੇ ਕਿਹੜੇ ਸੂਟ ਸਿਲਾਈ ਲਈ ਦੇਣੇ ਨੇ, ਸਾਰੇ ਆਪਾਂ ਪਾਣੀ ਵਿੱਚ ਦੀ ਕੱਢਾਂਗੇ ਫਿਰ। ਹੁਣ ਮੈਂ ਨਾ ਇੱਕਦਮ ਇੱਥੇ ਉੱਧਰ ਟੇਬਲ ਵਿਹਲਾ ਕਰਨਾ ਸੀ, ਸਾਰਾ ਕੁਛ ਸਿੱਟ ਗਈ ਇੱਦਾਂ ਹੀ। ਹੁਣ ਮੈਨੂੰ ਸੂਟ ਚੈੱਕ ਕਰਨੇ ਪੈਣਗੇ, ਉਦੋਂ ਮੈਂ ਇੱਕ ਵਾਰ ਅਲੱਗ ਕੱਢ ਲਏ। ਤੇ ਕੀ ਕਰੀਏ ਜੀ, ਕੰਮ ਉਲਝਿਆ ਹੀ ਰਹਿੰਦਾ। ਮਾੜੇ ਜਿਹੇ ਇੱਕ ਕੰਮ ਸਮਾਰ ਦਿੰਦੇ ਹਾਂ ਤਾਂ ਦੂਜਾ ਉੱਧਰੋਂ ਉਲਝ ਜਾਂਦਾ। ਹੁਣ ਮੈਨੂੰ ਪਹਿਲਾਂ ਸਾਰੇ ਜਿੰਨੇ ਵੀ ਆਪਣੇ ਕੋਲ ਆਰਡਰ ਨੇ, ਉਹਨਾਂ ਦੀ ਚੈਟ ਖੋਲ੍ਹਣੀ ਪੈਣੀ ਹੈ, ਫਿਰ ਉਹ ਸੂਟ ਲੱਭਣੇ ਪੈਣਗੇ। ਪਤਾ ਨਹੀਂ ਕਿੱਥੇ ਕਿੱਥੇ ਕੁਛ ਧਰਿਆ ਹੋਇਆ। ਪਹਿਲਾਂ ਇੱਕ ਕਸਟਮਰ ਦੇ ਸੂਟ ਕੱਢ ਦਈਏ, ਫਿਰ ਦੂਸਰੇ ਨੂੰ ਦੇਖਾਂਗੇ। ਜਿਹੜਾ ਜਿਹੜਾ ਜਿਵੇਂ ਜਿਵੇਂ ਹੱਥ 'ਚ ਯਾਦ ਆ ਜਾਂਦਾ ਵੀ ਆਹ ਦੂਜੇ ਕਸਟਮਰ ਲਈ ਆ, ਉਹਦੇ ਲਈ ਆਏ, ਰੱਖੀ ਜਾਂਦੇ ਆ। ਇਹਨਾਂ ਦੇ ਦੋ ਵਾਗੇ। ਇੱਕ ਤਾਂ ਹੁਣ ਠੰਡ ਹੋ ਗਈ, ਅੰਦਰ ਸਾਹ 'ਚ ਵੜਨ ਨੂੰ ਜੀ ਨਹੀਂ ਕਰਦਾ, ਧੁੱਪੇ ਹੀ ਬੈਠੇ ਰਹਿੰਦੇ ਆ। ਇੱਕ ਹੋ ਗਿਆ ਇਹਨਾਂ ਦਾ, ਦੋ, ਤੇ ਯੈਲੋ ਆ ਗਿਆ, ਮਸਟਰਡ ਕਿੱਥੇ ਆ? ਹਾਏ, ਮੇਰੇ ਤਾਂ ਗੋਡੇ ਵੀ ਦੁਖਣ ਲੱਗ ਗਏ ਹੁਣੀ। ਹੁਣ ਜਵਾਕ ਗਏ ਹੋਏ ਨੇ, ਸ਼ਾਂਤੀ ਹੈ। ਉਹ ਤਾਂ ਆ ਕੇ ਫਿਰ ਗਾਹ ਪਾ ਦਿੰਦੇ ਆ, ਐਂ ਕਰ ਦੋ ਸਾਨੂੰ, ਆਹ ਬਣਾ ਦਿਓ ਖਾਣ ਨੂੰ। ਹੁਣ ਹੌਲੀ ਹੌਲੀ ਟਕਿਆਈ ਨਾਲ ਲੱਭਾਂਗੇ ਆਪਾਂ।
ਵਿੱਚ ਤਾਂ ਹੁਣ ਜਿਵੇਂ ਜਾਰਜੱਟ ਦੇ ਆ ਜਾਂਦੇ ਨੇ ਜੀ, ਇਹਨਾਂ ਨੂੰ ਲੋੜ ਨਹੀਂ। ਜਿਵੇਂ ਔਰਗੈਂਜਾ ਦੀ ਫੈਬਰਿਕ ਹੈ ਹਨਾ, ਇਹਨੂੰ ਤਾਂ ਆਪਾਂ ਨੂੰ ਪਾਣੀ ਵਿੱਚ ਦੀ ਕੱਢਣਾ ਪੈਣਾ ਹੁੰਦਾ। ਆਹ ਸੀ ਇੱਕ ਝੋਲਾ ਇਹਨਾਂ ਦਾ, ਊਂ ਤਾਂ ਵੈਸੇ ਮੈਂ ਅੱਡ ਰੱਖਤਾ ਤੀ, ਇਕੱਠੇ ਕਰਤੇ ਸੀ ਉਦੋਂ ਪਾ ਕੇ। ਚਲੋ ਜੀ, ਇਹ ਮੈਂ ਹੁਣ ਸੂਟ ਕੁਛ ਕੁ ਤਾਂ ਮੈਂ ਕੱਢ ਲਏ, ਕੁਛ ਕੁ ਕੱਢਦੀ ਹਾਂ ਤੇ ਦਿਖਾਉਂਗੀ ਤੁਹਾਨੂੰ। ਆਪਾਂ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਹਾਂ ਹਨਾ। ਆਪਾਂ ਨੂੰ ਕਹਿ ਜਾਂਦੇ ਨੇ ਵੀ ਜਿਹੜੀਆਂ ਬੁਟੀਕਾਂ ਵਾਲੀਆਂ ਭੈਣਾਂ ਨੇ ਲੁੱਟਦੀਆਂ ਨੇ, ਮੈਸੇਜ ਕਰਦੇ ਨੇ। ਕੋਈ ਲੁੱਟ ਨਹੀਂ ਜੀ। ਇਹਦੇ ਵਿੱਚ ਨਾ ਸਿਰਫ ਇੰਨੇ ਕੁ ਗੋਟੇ ਨੇ, ਤੁਸੀਂ ਯਕੀਨ ਨਹੀਂ ਮੰਨਣਾ, 10,000 ਰੁਪਏ ਦੇ। ਇੱਕ ਦਿਨ ਮੈਂ ਕਾਟਨ ਦੀਆਂ ਲੇਸਾਂ ਲੈ ਕੇ ਆਈ ਸੀ, ਸਿਰਫ 10 ਚੁੰਨੀਆਂ ਦੀਆਂ, ਉਹ 2000 ਦੀਆਂ ਮਿਲੀਆਂ। ਉਹ ਟਾਈ ਡਾਈ ਥੋੜ੍ਹੀ ਜਿਹੀ ਜਿਹੜੀ ਚੀਜ਼ ਆ ਨਾ, ਉਹ ਮਹਿੰਗੀ ਮਿਲਦੀ ਹੈ। ਮੈਂ ਇਹ ਇੱਦਾਂ ਹੀ ਪਾਏ ਪਏ ਨੇ, ਬਸ ਇਹ ਲਿਫਾਫਾ ਬਣਿਆ ਬਣਾਇਆ ਸੀ, ਨਹੀਂ ਬੈਗ 'ਚ ਹੀ ਪਾ ਲਿਆ ਸੀ। ਜਿਹੜੀਆਂ ਇਹ ਵਾਲੀਆਂ ਲੈਸਾਂ ਨੇ ਜੀ, ਜੇ ਆਪਾਂ ਇਹ ਲੈਸ ਲਵਾਉਂਦੇ ਆ, ਇਹ ਤਾਂ ਨਾ ਕਲਰਫੁੱਲ ਨੇ, ਬਾਕੀ ਇਹ ਮਹਿੰਗੀਆਂ ਪੈਂਦੀਆਂ ਨੇ, ਇਹ ਮਹਿੰਗੀ ਲੈਸ ਹੁੰਦੀ ਹੈ। ਮੈਂ ਥੋੜ੍ਹਾ ਜਿਹਾ ਐਂ ਦਿਖਾਉਂਗੀ ਤੁਹਾਨੂੰ ਪੂਰੀ ਡਿਟੇਲ, ਹਜੇ ਬਾਹਲਾ ਖਿਲਾਰਾ ਪੈ ਜਾਊਗਾ ਫਿਰ। ਇਹ ਆਪਾਂ ਲੈ ਕੇ ਆਉਂਦੇ ਨੇ ਜੀ ਜਿਹੜੇ ਦੁਪੱਟਿਆਂ ਦੇ ਵਿੱਚ ਨਹੀਂ, ਜਿਵੇਂ ਹੁਣ ਜਾਗੋ ਵਾਲੇ ਸੂਟ ਨੇ, ਦੁਪੱਟੇ ਬਣਾਉਂਦੇ ਆ, ਪਤਾਸੇ ਬੋਲਦੇ ਨੇ ਜਿਹਨੂੰ, ਉਹ ਲੱਗਦੇ ਨੇ, ਉਹ ਨੇ। ਤੇ ਇੱਕ ਇਹ ਹੈਗੇ ਨੇ ਜੀ ਲਟਕਣ। ਆਹ ਤਾਂ ਮੈਂ ਸਿੰਪਲ ਲਟਕਣ ਹੀ ਲੈ ਕੇ ਆਈ ਹਾਂ। ਕਈ ਵਾਰ ਹੈ ਨਾ ਕੋਈ ਜ਼ਿਆਦਾ ਲਟਕਣ ਨਹੀਂ ਪਸੰਦ ਕਰਦਾ, ਬਾਹਲੇ ਹੈਵੀ। ਇਹਨਾਂ ਦਾ ਡਿਜ਼ਾਈਨ ਬਹੁਤ ਸੋਹਣਾ ਗਾ। ਮੈਂ ਤੁਹਾਨੂੰ ਇੱਕ ਦਿਨ ਹੁਣ ਦੇਖੋ ਇੱਦਾਂ ਦਾ, ਇਹ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਮੈਨੂੰ ਸੋਹਣਾ ਲੱਗਿਆ ਇਹ। ਤੇ ਨਾਲੇ ਇਹ ਨਾਰਮਲ ਰੇਂਜ ਦੇ ਪੈ ਜਾਂਦੇ ਨੇ। ਆਪਾਂ ਜਿੰਨਾ ਜ਼ਿਆਦਾ ਵੱਡੀ ਚੀਜ਼ 'ਚ ਜਾਈ ਜਾਵਾਂਗੇ, ਉਨੀ ਜ਼ਿਆਦਾ ਹੈਵੀ ਹੋ ਜਾਂਦੇ ਨੇ ਉਹ। ਇਹਨਾਂ ਨੂੰ ਆਪਾਂ ਨੇ ਥਾਂ ਟਿਕਾਣੇ 'ਤੇ ਲਾਉਣਾ, ਸੈੱਟ ਕਰਨਾ ਹੈ। ਦੇਖੋ ਜੀ, ਇੱਕ ਇਹ ਵਾਲਾ ਡਿਜ਼ਾਈਨ, ਇਹ ਵੀ ਬਹੁਤ ਸੋਹਣਾ ਲੱਗਿਆ ਮੈਨੂੰ। ਕੈਮਰਾ ਦੂਰ ਤਾਂ ਨਹੀਂ ਹੈਗਾ ਕਿਤੇ। ਇੱਕ ਇਹ ਵਾਲਾ ਡਿਜ਼ਾਈਨ ਹੈ ਜੀ, ਇਹਨਾਂ 'ਚ ਤਿੰਨ ਤਰ੍ਹਾਂ ਦੇ ਡਿਜ਼ਾਈਨ ਨੇ। ਦੇਖੋ, ਇਹ ਇਸ ਤਰ੍ਹਾਂ ਦਾ। ਇੱਕ ਪਹਿਲਾਂ ਮੇਰੇ ਕੋਲ ਪਏ ਨੇ ਦੋ ਤਿੰਨ ਜੋੜੇ, ਦੋ ਤਿੰਨ ਡਿਜ਼ਾਈਨ ਲਟਕਣਾਂ ਦੇ, ਫਿਰ ਬਾਹਲਾ ਜ਼ਿਆਦਾ ਨਾ, ਬਾਹਲਾ ਜ਼ਿਆਦਾ ਹੈਵੀ ਚੀਜ਼ ਮੈਨੂੰ ਤਾਂ ਬਿਲਕੁਲ ਵੀ ਪਸੰਦ ਨਹੀਂ ਹੈ। ਦੇਖਾਂ ਕੈਮਰਾ ਤਾਂ ਨਹੀਂ ਜ਼ਿਆਦਾ ਨੇੜੇ ਹੋਊਗਾ। ਹੁਣ 100 ਪੀਸ, ਪਹਿਲਾਂ ਆਪਾਂ ਨੂੰ 100 ਪੀਸ ਸਾਫ਼ ਕਰਨਾ ਪੈਣਾ। ਮੈਨੂੰ ਇਹਦੇ ਵਿੱਚੋਂ 100 ਪੀਸ ਚੋਂ ਵੀ ਕੱਢਣੀਆਂ ਪੈਣਗੀਆਂ ਸੈਟਿੰਗ ਕਰਕੇ। ਦੇਖੋ ਜੀ, ਇਸ ਤਰ੍ਹਾਂ ਦੇ ਰੋਲ ਨੇ ਜਿਹੜੇ, ਇਹ ਵੀ ਮਹਿੰਗੇ ਪੈਂਦੇ ਨੇ। ਪਤਾ ਕੀ ਕਰੀਏ ਜੀ, ਮਜਬੂਰੀ ਆ ਫਿਰ ਹਨਾ, ਇੱਕ ਇੱਕ ਚੀਜ਼ ਪਿੱਛੇ ਭੱਜਣਾ ਪੈਂਦਾ ਹੈ। ਹੁਣ ਇੱਕ ਦੁਪੱਟੇ ਦਾ ਗੋਟਾ ਲੈਣ ਜਾਓ ਤਾਂ ਵੀ ਉਨੀ ਭਕਾਈ ਹੁੰਦੀ ਹੈ। ਇਹ ਵਾਲਾ ਮਣਕਿਆਂ ਵਾਲਾ ਆ ਗਿਆ ਜੀ, ਵਿੱਚ ਇਹਦੇ ਲੇਸ। ਦੁਪੱਟਿਆਂ ਦੇ ਜਿਹੜੇ ਆ ਨਾ ਫਿਨਿਸ਼ਿੰਗ ਹੁੰਦੀ ਹੈ, ਉਹਦੇ ਸਿਰ ਤੇ ਹੀ ਦੁਪੱਟੇ ਨੇ ਬਣਨਾ ਹੁੰਦਾ।
ਕਲਰਫੁੱਲ ਵੀ ਨੇ ਵਿੱਚ, ਵਿੱਚ ਗੋਲਡਨ ਵੀ ਨੇ, ਸਾਰੇ ਤਰ੍ਹਾਂ ਦੀ। ਆਹ ਲਿਫਾਫੇ ਨੂੰ ਬਾਹਰ ਹੀ ਕੱਢ ਦੇਖੋ ਜੀ, ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਇਹ ਤਿੰਨ ਸੈੱਟ ਇਕੱਠੇ ਹੈ ਜੀ। ਮਹਿੰਦੀ ਕਲਰ ਆ ਗਿਆ ਵਿੱਚ ਇਹਦੇ। ਇਹ ਮਲਟੀ ਕਲਰ ਹੈ, ਕਿਸੇ ਵੀ ਤਰ੍ਹਾਂ ਦਾ ਆਪਾਂ ਲਾ ਸਕਦੇ ਹਾਂ। ਪਤਾ ਕੀ ਹੈ, ਇਹਨਾਂ ਦਾ ਐ ਹੋ ਜਾਂਦਾ ਹੁਣ ਜਿਵੇਂ ਇਹ ਵਾਲੀਆਂ ਚੀਜ਼ਾਂ ਜੇ ਤਾਂ ਆਪਾਂ ਕਾਟਨ ਦੀ ਲਾਵਾਂਗੇ, ਉਹ ਤਾਂ ਹੁਣ ਕਾਟਨ ਦੇ ਸੂਟ ਨਾਲ ਹੈ ਨਾ ਗਰਮੀ ਦੇ ਵਿੱਚ ਹੀ ਸੈੱਟ ਆਊਗੀ। ਜਦੋਂ ਹੁਣ ਆਪਾਂ ਇਹ ਥੋੜੀ ਜਿਹੀ ਇਹਦੇ ਵਿੱਚ ਚਮਕ ਵੀ ਹੈ, ਗੋਲਡਨ ਚਮਕ ਹੈ, ਤੇ ਨਾਲ ਇਹਦੇ ਵਿੱਚ ਚਾਹੇ ਆਪਾਂ ਵਰਕ ਵਾਲੇ ਸੂਟ ਤੇ ਵੀ ਆਪਾਂ ਲਾ ਸਕਦੇ ਹਾਂ। ਜਦੋਂ ਇਹ 'ਚ ਗੋਲਡਨ ਚਮਕ ਹੈ ਤਾਂ ਉਹਦੇ ਨਾਲ ਸੂਟ ਦੀ ਹੈ ਜਿਹੜੀ ਵਰਕ ਦੇ ਨਾਲ ਮਿਲ ਜਾਂਦਾ ਬਿਲਕੁਲ। ਕਲਰ ਨੇ ਜਿਹੜੇ ਕਈ ਵਾਰ ਤਾਂ ਜਮੀ ਬਿਲਕੁਲ ਹੀ ਨਾਲ ਮਿਲ ਜਾਂਦੇ ਨੇ। ਇੱਕ ਮਲਟੀ ਕਲਰ 'ਚ ਦੋ ਵਾਲੇ ਨੇ ਜੀ। ਇਹਦਾ ਡਿਜ਼ਾਈਨ ਅਲੱਗ ਤੋਂ ਹੈ, ਇਹਦਾ ਅਲੱਗ ਤੋਂ ਹੈ। ਦੇਖੋ ਜੀ, ਜ਼ਿਆਦਾ ਕਲਰਫੁੱਲ ਅਸੀਂ ਐ ਨਹੀਂ ਲਿਆਉਂਦੇ ਜੀ, ਪਤਾ ਕਲਰ ਸੂਟਾਂ ਦੇ ਕਲਰ ਹੀ ਬਹੁਤ ਜ਼ਿਆਦਾ ਉਹ ਹੋਏ ਪਏ ਨੇ, ਮਿਲਦੇ ਨਹੀਂ ਹੈਗੇ ਨਾਲ ਦੇ। ਦੁਕਾਨਾਂ ਤੇ ਵੀ ਬਾਹਲੀ ਕਨਫਿਊਜ਼ਨ ਹੋ ਜਾਂਦੀ ਹੈ। ਮੈਂ ਪਿਛਲੀ ਵਾਰ ਸਿਲਵਰ ਗੋਟਾ ਘੱਟ ਲਈ ਤੀ, ਇਸ ਵਾਰ ਥੋੜਾ ਜਿਹਾ ਲੈ ਆਏ ਆਪਾਂ। ਦੇਖੋ, ਰੋਜ਼ ਰੋਜ਼ ਨਾ ਇਹ ਪਤਾ ਉਹਦੇ ਨਾਲ ਪਤਾ ਕਿੰਨੀ ਦੁਕਾਨ ਤੇ ਭੀੜ ਹੁੰਦੀ ਹੈ ਜਦੋਂ ਆਪਾਂ ਗੋਟਾ ਲੈਂਦੇ ਹਾਂ ਨਾ, ਚਾਹੇ ਇੱਕ ਚੁੰਨੀ ਦਾ ਲੈ ਲਓ, ਉੱਥੇ ਘੰਟਾ ਘੰਟਾ ਖੜਨਾ ਪੈਂਦਾ ਗਾ। ਫਿਰ ਆਏ ਆ ਵੀ ਰੋਜ਼ ਰੋਜ਼ ਨੂੰ ਬੜਾ ਆਪਦਾ ਇੱਕ ਦਿਨ ਹੀ ਕੰਮ ਨਿਬੇੜਾ ਚੰਗਾ, ਮਹੀਨਾ ਨਿਕਲਦਾ ਉਹ। ਚਲੋ ਜੇ ਕੋਈ ਐਮਰਜੈਂਸੀ ਨਹੀਂ ਮਿਲਦਾ, ਉਹ ਤਾਂ ਫਿਰ ਆਪਾਂ ਨੂੰ ਲਿਆਉਣੀ ਪੈਣੀ ਹੈ, ਕਲਰ ਨਹੀਂ ਮਿਲਦਾ। ਇਹ ਵੀ ਮਣਕਿਆਂ ਵਾਲੀ ਲੇਸ ਆ, ਦੇਖੋ ਜੀ, ਇਸ ਤਰ੍ਹਾਂ ਸਾਈਡ ਤੇ ਮਣਕਾ ਨੇ ਕੋਈ ਪਰ ਹੈਗਾ ਨਾ, ਲਾਉਣ ਦਾ ਪੰਗਾ ਪੈ ਜਾਂਦਾ, ਇਹ ਇੱਕ ਪੈਰ ਵਾਲੀ ਮਸ਼ੀਨ ਨਾਲ ਲਾਉਣਾ ਪੈਂਦਾ। ਇਹ ਆਪਣੇ ਇਸ ਤਰ੍ਹਾਂ ਦੇ ਹੋ ਗਏ ਜੀ ਰੋਲ ਵਾਲੇ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਸ ਤਰ੍ਹਾਂ ਦੇ ਪੈਕਟ। ਇਹ ਆਉਣਗੇ ਜੀ, ਕਿਸੇ 'ਚ 18 ਮੀਟਰ ਆਊਗਾ, ਕਿਸੇ 'ਚ 9 ਮੀਟਰ ਆਊਗਾ। ਦੇਖੋ ਜੀ, ਸੂਟਾਂ ਦੇ ਨਾਲ ਨਾਲ ਨਾ ਗੋਟੇ ਵੀ ਉਵੇਂ ਦੇ ਆ ਜਾਂਦੇ ਨੇ। ਇਹ ਕਰਸ ਦਾ ਗੋਟਾ ਗਾ, ਕਰਸ ਦੇ ਵਿੱਚ ਆਇਆ ਫੁੱਲ ਝੜੀ ਵਾਲਾ। ਸਾਰੀ ਚੀਜ਼ ਮਾਰਕੀਟ ਦੇ ਵਿੱਚ ਸਭ ਤੋਂ ਪਹਿਲਾਂ ਆਊਗੀ ਨਵੀਂ ਤੋਂ ਨਵੀਂ। ਦੇਖੋ ਜੀ, ਇਹ ਵੀ ਮਣਕਿਆਂ ਵਾਲਾ। ਹੁਣ ਪਤਾ ਕੀ ਹੈ, ਮੂਹਰੇ ਧੁੰਦ ਵੀ ਪੈਣ ਲੱਗ ਜਾਣੀ ਆ, ਐ ਨਹੀਂ ਪਤਾ ਵੀ ਫਿਰ ਠੰਡ 'ਚ ਇੱਕ ਇੱਕ ਚੀਜ਼ ਕਿੱਥੇ ਜਾਣਾ ਔਖਾ ਹੋ ਜਾਂਦਾ। ਮਹਿੰਗਾਈ ਬਹੁਤ ਹੋਈ ਪਈ ਹੈ। ਇੰਨੇ ਕੀ ਗੋਟੇ 10,000 ਰੁਪਏ ਦੇ ਆਏ ਨੇ ਹਨਾ। ਅਗਲਾ ਕਹਿ ਜਾਂਦਾ ਵੀ ਬੁਟੀਕਾਂ ਵਾਲੇ ਲੁੱਟਦੇ ਨੇ, ਐਂ ਕਰਦੇ ਨੇ। ਇੱਕ ਇਹ ਵੀ ਮਲਟੀ ਕਲਰ 'ਚ ਲਿਆਂਦਾ ਜੀ ਆਪਾਂ ਨੇ, ਕਲਰਫੁੱਲ। ਦੇਖੋ, ਪਹਿਲਾਂ ਸ਼ੁਰੂਆਤ ਮੈਂ ਇਹਨਾਂ ਤੇ ਆਪਦੀ ਚੁੰਨੀ ਦੇ ਲਾਉਣੀ ਹੈ, ਆਪਦੀ ਚੁੰਨੀ ਦੇ ਕਰੂੰਗੀ। ਹਜੇ ਕੀ ਕਰੀਏ, ਵਰਕਰ ਸੂਟ ਹੀ ਨਹੀਂ ਦੇ ਰਹੇ ਕਰਕੇ। ਦੇਖੋ, ਇੱਕ ਮਲਟੀ 'ਚ ਇਹ ਵਾਲਾ ਡਿਜ਼ਾਈਨ ਆ ਗਿਆ। ਮਲਟੀ ਦਾ ਇਹ ਚੀਜ਼ ਹੁੰਦੀ ਹੈ ਨਾ, ਆਪਾਂ ਵੀ ਕਿਸੇ ਵੀ ਸੂਟ ਤੇ ਨਾ ਕਲਰ, ਕੋਈ ਨਾ ਕੋਈ ਕਲਰ ਤਾਂ ਮਿਲਦਾ ਹੀ ਮਿਲਦਾ ਹੁੰਦਾ ਜਦੋਂ ਆਪਾਂ ਮਲਟੀ 'ਚ ਲੈ ਆਉਂਦੇ ਹਾਂ। ਚਲੋ ਜੀ, ਹੁਣ ਮੈਂ ਇਧਰੋਂ ਕੱਢ ਤੇ ਹੁਣ ਮੈਂ ਪਹਿਲਾਂ ਸੂਟ ਡੋਬੂੰਗੀ। ਇਹਨਾਂ ਨੂੰ ਅੰਦਰ ਬਹਿ ਕੇ ਆਰਾਮ ਨਾਲ ਫੇਰ ਉਹ ਕਰਦੀ ਹਾਂ। 5, 7, 10 ਮਿੰਟ ਉਹਨੇ ਆ ਆਪਣਾ ਸੋ ਪੀਸ ਸਾਫ਼ ਹੁੰਦੇ ਹੁੰਦੇ ਪਾਣੀ ਵਿੱਚ ਦੀ ਕੱਢ ਦਾਂਗੇ ਸੂਟਾਂ ਨੂੰ। ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਥਾਂ ਟਿਕਾਣੇ ਲਾਉਂਦੇ ਹਾਂ। ਇਧਰੋਂ ਸੋ ਪੀਸ ਵੀ ਸਾਫ਼ ਕਰਨ ਵਾਲਾ ਪਿਆ ਆਪਣਾ, ਬਹੁਤ ਚਿਰ ਹੋ ਗਿਆ ਇਹਨੂੰ। ਜਿਵੇਂ ਲੈਸਾਂ ਲਿਆ ਕੇ ਗਰਮੀ ਵਾਲੇ ਕਾਟਨ ਦੀਆਂ ਲੈਸਾਂ ਧਰਤੀਆਂ ਤੇ ਉਦੋਂ ਬਾਅਦ ਚੱਕੀਆਂ ਹੀ ਨਹੀਂ।
ਚਲੋ ਜੀ, ਜਿੰਨੇ ਭਾਂਡੇ ਤੇ ਸਾਰੇ ਇਕੱਠੇ ਕਰ ਲਏ। ਫਿਰ ਅਸੀਂ ਜੇ ਇਕੱਠੇ ਡੋਬਾਂਗੇ, ਫਿਰ ਇੱਕ ਦੂਜੇ ਨੂੰ ਜਿਹੜਾ ਮਾੜਾ ਮੋਟਾ ਰੰਗ ਨਿਕਲੂਗਾ, ਉਹ ਹੋ ਜਾਊਗਾ। ਆਹ ਤਾਂ ਦੋਨੇ ਸੇਮ ਰੰਗ ਦੇ ਨੇ, ਆਪਾਂ ਇੱਕ 'ਚ ਹੀ ਡੋਬ ਦਾਂਗੇ। ਆਹ ਰੈੱਡ ਵਾਲਾ ਇੱਕ 'ਚ। ਇਹ 'ਚ ਡੋਬ ਦੇਣੇ ਇੰਨੇ ਇੰਨੇ ਕੁ, ਤਿੰਨ ਕੁ ਡੋਬ ਤੇ। ਫਿਰ ਜਦੋਂ ਇਹ ਕੱਢ ਲਏ ਦੋ ਤਿੰਨ, ਅਸੀਂ ਹੋਰ ਡੋਬ ਦਾਂਗੇ। ਉਹ ਵੀ ਕੱਢ ਕੇ ਲਿਆਉਣੀ ਆ। ਚੱਲ ਅੱਧਾ ਘੰਟਾ ਇਹਨਾਂ ਨੂੰ ਪਏ ਰਹਿਣ ਦਿਓ। ਦੇਖੋ ਜੀ, ਬੱਚਿਆਂ ਬਿਨਾਂ ਘਰੇ ਸੁੰਨ ਸਰਾਂ ਪਈ ਆ, ਨਹੀਂ ਗਾਹ ਪੈਂਦਾ ਰਹਿੰਦਾ। ਹਾਂ ਜੀ, ਪੀਤੀ ਤਾਂ ਹੁਣ ਸਾਰਾ ਭੁੱਖ ਭੁੱਖ, ਸਵੇਰੇ ਲੇਟ ਹੋ ਗਈ, ਰੋਟੀ ਵੀ ਨਹੀਂ ਖਾ ਕੇ ਗਈ। 3 ਘੰਟੇ ਦਾ ਪੇਪਰ ਹੈ, ਅੱਧਾ ਘੰਟਾ ਉਹਨੂੰ ਘੰਟਾ ਆਉਣ 'ਤੇ ਲੱਗ ਜਾਂਦਾ, ਹੌਲੀ ਹੌਲੀ ਆਉਂਦੀ ਹੈ। ਤੇ ਹੁਣ ਮੈਂ ਕਰਦੀ ਹਾਂ ਸ਼ੋਅ ਪੀਸ ਦੀ ਸਫਾਈ। ਉੱਥੋਂ ਉਹਨੂੰ ਵਧੀਆ ਵਧੀਆ ਕੱਢ ਕੇ ਅੱਡ ਕਰ ਦਿੰਦੇ ਹਾਂ ਤੇ ਨਾਲ ਨਵੇਂ ਲਾ ਦਾਂਗੇ ਉੱਥੇ। ਜਿਹੜੇ ਟੋਟੇ ਟੂਟੇ ਨੇ ਛੋਟੇ ਮੋਟੇ, ਉਹਨਾਂ ਨੂੰ ਅੱਡ ਕੱਢ ਲੈਂਦੇ ਹਾਂ, ਉਹ ਭਰਿਆ ਪਿਆ ਗਾ। ਚਲੋ ਜੀ, ਕੱਪੜੇ ਸੁੱਕਣੇ ਪਾ ਤੇ ਮੈਂ ਕੱਢ ਕੇ ਪਾਣੀ ਵਿੱਚ ਦੀ, ਅੱਧਾ ਘੰਟਾ ਡੁੱਬੇ ਰਹੇ ਨੇ ਇਹ। ਹੌਲੀ ਹੌਲੀ ਇਹ ਨੁੱਚੜ ਜਾਣਗੇ, ਐਂ ਪਾ ਤੇ ਬਸ। ਬਾਕੀ ਦੇ ਹੁਣ ਦੇਖਦੇ ਹਾਂ, ਕੁਛ ਕੁ ਕੱਲ੍ਹ ਨੂੰ ਪਾ ਦਾਂਗੇ। ਹੁਣ ਥੋੜ੍ਹਾ ਜਿਹਾ ਮੈਂ ਬਿਜੀ ਹਾਂ, ਟਾਈਮ ਨਹੀਂ ਹੈਗਾ, ਮੈਂ ਛੇਤੀ ਬਾਜ਼ਾਰ ਜਾਣਾ। ਤੇ ਇੱਧਰ ਆਪਣੀਆਂ ਲੈਸਾਂ ਵੀ ਚਿਣਤੀਆਂ ਸਾਰੀਆਂ, ਕਾਟਨ ਦੀਆਂ ਲੈਸਾਂ ਕੱਢਤੀਆਂ ਇੱਥੇ, ਜਿਹੜੀਆਂ ਨਵੀਆਂ ਲੈ ਕੇ ਆਏ ਆਪਾਂ ਉਹ ਸਾਰੀਆਂ ਲਾਤੀਆਂ। ਹੁਣ ਇੱਥੋਂ ਨਵੀਆਂ ਲੱਭਣੀਆਂ ਸੌਖੀਆਂ ਨੇ ਵੀ ਕਿਹੜੀ ਕਿਹੜੇ ਨਾਲ ਲੱਗੂਗੀ। ਵਿੱਚੋਂ ਤਾਂ ਆਪਾਂ ਅੱਡ ਵੀ ਪਾ ਸਕਦੇ ਹਾਂ ਕਾਟਨ ਵਾਲੀਆਂ ਤਾਂ। ਦੇਖੋ, ਉਨਾ ਹੀ ਖਲਾਰਾ ਫੇਰ ਪਾਤਾ। ਹੁਣ ਮੈਂ ਆ ਕੇ ਸੈੱਟ ਕਰਦੀ ਹਾਂ। ਚਲੋ ਜੀ, ਤੁਸੀਂ ਕਰੋ ਇਸ ਵਲੌਗ ਨਾਲ ਇੰਜੋਏ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।